ਮੇਰਾ ਨਾਮ ਕਰਮਜੀਤ ਹੈ, ਮੈਂ ਇੱਕ ਰਿਟਾਇਰਡ ਟੀਚਰ ਹਾਂ। 2-3 ਸਾਲਾਂ ਤੋਂ ਤਕਰੀਬਨ ਅਸੀਂ ਘਰ ਹੀ ਬੈਠੀਆਂ ਸੀ ਸਾਰੀਆਂ ਮਹਿਲਾਵਾਂ। ਸੀਐਮ ਸਾਹਿਬ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ, ਪੰਜਾਬ ਗਵਰਨਮੈਂਟ ਦਾ, ਜਿਨ੍ਹਾਂ ਨੇ ਇਹ CM Di Yogshala ਸ਼ੁਰੂ ਕਰਕੇ ਸਾਡੇ ਲਈ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਹੈ, ਕਿਉਂਕਿ ਲੇਡੀਜ਼ ਜਿਹੜੀਆਂ ਸੀ ਉਹ ਘਰ ਦੀ ਚਾਰ ਦੀਵਾਰੀ ਚੋਂ ਬਾਹਰ ਘੱਟ ਹੀ ਨਿਕਲਦੀਆਂ ਸੀ ਤੇ ਹੁਣ ਉਹਨਾਂ ਨੇ ਈਵਨ ਮੁਹੱਲਿਆਂ ਦੇ ਵਿੱਚ ਵੀ ਸ਼ੁਰੂ ਕਰਤਾ, ਜਿਵੇਂ ਸਾਡੇ ਮੁਹੱਲੇ ਦੇ ਵਿੱਚ ਹੀ ਚੱਲ ਰਿਹਾ, ਸਾਡੀ ਗਲੀ ਦੇ ਵਿੱਚ ਹੀ ਯੋਗਸ਼ਾਲਾ ਚੱਲ ਰਹੀ ਹੈ। ਇਹਦੇ ਨਾਲ ਸਾਡੇ ਆਪਸ ਦੇ ਵਿੱਚ ਸਾਰੀਆਂ ਲੇਡੀਜ਼ ਮਿਲਦੇ ਆ, ਜਦੋਂ ਅਸੀਂ ਯੋਗਾ ਕਰਦੇ ਹਾਂ, ਹੱਸਦੇ ਵੀ ਹਾਂ। ਇਹਦੇ ਨਾਲ ਸਾਡੀ ਮੈਂਟਲ ਹੈਲਥ ਤੇ ਵੀ ਇਫੈਕਟ ਪੈਂਦਾ ਹੈ ਔਰ ਸਾਡੀ ਫਿਜ਼ੀਕਲ ਹੈਲਥ ਤਾਂ ਅੱਛੀ ਹੁੰਦੀ ਹੀ ਹੁੰਦੀ ਹੈ, ਕਿਉਂਕਿ ਯੋਗਾ ਜਿਹੜਾ ਸਾਡੀ ਬਾਡੀ ਦੇ ਲਈ ਬਹੁਤ ਹੀ ਅੱਛੀ ਐਕਸਰਸਾਈਜ਼ ਹੈ। ਸਾਨੂੰ ਇਹ ਜ਼ਰੂਰ ਸਭ ਨੂੰ ਕਰਨਾ ਚਾਹੀਦਾ। ਹਰ ਏਜ ਦੇ ਵਿੱਚ ਅਸੀਂ ਯੋਗਾ ਕਰ ਸਕਦੇ ਹਾਂ। ਮੈਂ ਆਪਣੀ ਐਗਜ਼ਾਮਪਲ ਦਿੰਨੀ ਹਾਂ। ਮੈਂ ਇੱਕ ਡਾਇਬਟਿਕ ਪੇਸ਼ੈਂਟ ਹਾਂ ਔਰ ਮੈਨੂੰ ਹਾਈਪਰਟੈਂਸ਼ਨ ਹੈ। ਮੈਂ ਬਹੁਤ ਜ਼ਿਆਦਾ ਮੈਡੀਸਨਸ ਲੈਂਦੀ ਸੀ, ਪਰ ਜਦੋਂ ਤੋਂ ਨਵੰਬਰ ਤੋਂ ਅਸੀਂ ਤਕਰੀਬਨ 6 ਮਹੀਨੇ ਤੋਂ ਯੋਗਾ ਕਰ ਰਹੇ ਹਾਂ, ਮੇਰੀਆਂ ਮੈਡੀਸਨਸ ਵੀ ਘਟ ਗਈਆਂ ਔਰ ਮੇਰੀ ਸ਼ੂਗਰ ਲੈਵਲ ਵੀ ਮੇਰਾ ਨਾਰਮਲ ਆ ਗਿਆ, ਮੇਰਾ ਬਲੱਡ ਪ੍ਰੈਸ਼ਰ ਵੀ ਨਾਰਮਲ ਆ ਗਿਆ, ਬਾਕੀ ਟਰਬਲਸ ਵੀ। ਈਵਨ ਮੇਰੇ ਨੀਜ਼ ਦੇ ਵਿੱਚ ਪੇਨ ਸੀ, ਮੈਂ ਚੌਂਕੜੀ ਮਾਰ ਕੇ ਨਹੀਂ ਸੀ ਬੈਠ ਸਕਦੀ, ਪਰ ਜਦੋਂ ਦੇ ਅਸੀਂ ਯੋਗਾ ਕਰਨ ਲੱਗੇ ਹਾਂ, ਮੇਰੀ ਨੀਜ਼ ਦੀ ਪ੍ਰੋਬਲਮ ਵੀ ਠੀਕ ਹੋ ਗਈ ਹੈ ਔਰ ਚੌਂਕੜੀ ਮਾਰ ਕੇ ਬੜੇ ਆਰਾਮ ਨਾਲ ਮੈਂ ਬੈਠ ਕੇ ਯੋਗਾ ਕਰਦੀ ਹਾਂ। ਇਹਦੇ ਨਾਲ ਸਾਨੂੰ ਬਹੁਤ ਹੀ ਅੱਛਾ ਲੱਗਦਾ ਹੈ। ਬਹੁਤ ਚੇਂਜਸ ਸਾਡੀਆਂ ਸਭ ਦੀਆਂ ਬਾਡੀਜ਼ ਦੇ ਵਿੱਚ ਹੀ ਬਹੁਤ ਚੇਂਜਸ ਆਈਆਂ ਨੇ। ਇਹ ਸਾਡੇ ਲਈ ਬਹੁਤ ਅੱਛਾ ਉਪਰਾਲਾ ਕੀਤਾ ਹੈ। ਅਸੀਂ ਸਾਰੇ ਬੜੇ ਖੁਸ਼ ਹੋ ਕੇ ਯੋਗਾ ਕਰਦੇ ਹਾਂ। ਵਾਰ-ਵਾਰ ਮੈਂ ਪੰਜਾਬ ਸਰਕਾਰ ਦਾ ਧੰਨਵਾਦ ਕਰਦੀ ਹਾਂ। ਸਾਰੀਆਂ ਲੇਡੀਜ਼ ਇਕੱਠੀਆਂ ਹੁੰਦੀਆਂ ਔਰ ਸਵੇਰੇ ਸਵੇਰੇ ਐਕਸਰਸਾਈਜ਼ ਕਰਦੇ ਹਾਂ ਅਸੀਂ। ਇਹਦੇ ਨਾਲ ਸਾਡੀ ਮੈਂਟਲ ਹੈਲਥ ਔਰ ਸਾਡੀ ਫਿਜ਼ੀਕਲ ਹੈਲਥ ਤੇ ਬਹੁਤ ਜ਼ਿਆਦਾ ਅੱਛਾ ਅਸਰ ਹੁੰਦਾ ਹੈ ਔਰ ਮੈਂ ਫੇਰ ਵਾਰ-ਵਾਰ ਪੰਜਾਬ ਸਰਕਾਰ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਲੇਡੀਜ਼ ਲਈ ਇੰਨਾ ਅੱਛਾ ਉਪਰਾਲਾ ਕੀਤਾ। Thank you.